ਸਮੇਂ ਦੀ ਘਾਟ ਹੈ, ਇਸ ਵੇਲੇ ਅਸੀਂ ਇੰਸਪੈਕਟਰ ਸਾਹਿਬ ਸਾਡੀ ਲਾਈਨ ਤੇ ਜੁੜ ਚੁੱਕੇ ਨੇ ਔਰ ਖਿਮਾ ਜਾਚਨਾ ਕਿ ਇੰਟਰਨੈਟ ਦੀ ਸਮੱਸਿਆ ਆ ਰਹੀ ਸੀ। ਇੰਸਪੈਕਟਰ ਸਾਹਿਬ, ਸਭ ਤੋਂ ਪਹਿਲਾਂ ਬੀਬੀਸੀ TORONTO ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ ਔਰ ਅਸੀਂ ਜਾਣਨਾ ਚਾਹੁੰਦੇ ਹਾਂ ਮੋਰਾਵਾਲੀ ਦੇ ਵਿੱਚ ਦੋ ਕਤਲ ਔਰ ਜਿਸ ਦੇ ਵਿੱਚ ਕੈਨੇਡਾ ਦਾ ਰਹਿਣ ਵਾਲਾ ਸੰਤੋਖ ਸਿੰਘ ਅਤੇ ਇੰਡੀਆ ਦੀ ਮਨਜੀਤ ਕੌਰ। ਇੰਸਪੈਕਟਰ ਸਾਹਿਬ, ਅਸੀਂ ਜਾਣਕਾਰੀ ਲੈਣੀ ਚਾਹਾਂਗੇ ਤੁਰੰਤ ਕਿ ਕਿਵੇਂ ਕਿਸ ਤਰ੍ਹਾਂ ਤੁਹਾਨੂੰ ਕਲੂ ਮਿਲਿਆ ਕਿ ਇਸ ਇਹਨਾਂ ਦੋਨਾਂ ਦਾ ਕਤਲ ਕਰਨ ਵਾਲਾ ਉਹਨਾਂ ਦਾ ਖੁਦ ਦਾ ਲੜਕਾ ਆਪਣਾ ਤੇ ਉਹਨਾਂ ਨਾਲ ਦੋ ਜਾਂ ਤਿੰਨ ਸਾਥੀ ਸੀ। ਜਾਣਕਾਰੀ ਦਿਓਗੇ ਕਿਵੇਂ ਕਿਸ ਤਰ੍ਹਾਂ ਇਹ ਤੁਹਾਨੂੰ ਜਾਣਕਾਰੀ ਮਿਲੀ ਇਸ ਮਰਡਰ ਦੇ ਦੋ ਕੇਸਾਂ ਦੀ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਈ, ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਘਰ 'ਚ ਦੋ ਡੈੱਡ ਬੋਡੀਜ਼ ਪਈਆਂ
ਜੀ,
ਜਿੱਥੇ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਬਿਹਾਫ ਤੇ ਅਸੀਂ ਜਿਹੜਾ ਆ ਮੁਕੱਦਮਾ ਦਰਜ ਕਰਕੇ ਮੌਕੇ ਤੇ ਪਹੁੰਚੇ,
ਜੀ।
ਜਿੱਥੇ ਕਿ ਇੱਕ ਡੈੱਡ ਬੋਡੀ ਲੇਡੀ ਦੀ ਸੀਗੀ ਤੇ ਇੱਕ ਜੈਂਟਸ ਦੀ ਸੀਗੀ।
ਜੀ।
ਜਿਹੜੀ ਜੈਂਟਸ ਦੀ ਸੀਗੀ ਉਹਦਾ ਨਾਮ ਸੀਗਾ ਸੰਤੋਖ ਸਿੰਘ ਤੇ ਲੇਡੀ ਦਾ ਨਾਮ ਸੀਗਾ ਮਨਜੀਤ ਕੌਰ।
ਜੀ, ਜੀ।
ਜਿਹਦੇ ਵਿੱਚ ਅਸੀਂ ਇੱਕ ਬੰਦਾ ਅਰੈਸਟ ਕੀਤਾ ਹੈ, ਬਾਕੀ ਹਜੇ ਤੱਕ ਜਾਰੀ ਹੈ ਸਾਡੀ।
ਜੀ। ਜਿਹੜਾ ਤੁਸੀਂ ਅਰੈਸਟ ਕੀਤਾ, ਦੱਸਣਾ ਚਾਹੁੰਦੇ ਹੋ ਕਿ ਅਰੈਸਟ ਕੀਤਾ ਹੈ ਵਿਅਕਤੀ ਦਾ ਨਾਮ ਅਤੇ ਉਹਦੀ ਉਮਰ ਤੇ ਉਹ ਲੜਕਾ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ?
ਜਿਹੜਾ ਅਸੀਂ ਇਹ ਅਰੈਸਟ ਕੀਤਾ ਉਹਦਾ ਨਾਮ ਮਨਦੀਪ ਸਿੰਘ ਹੈ, ਇਹ ਮਨਜੀਤ ਕੌਰ ਦਾ ਲੜਕਾ ਹੈ, ਇਹਦੀ ਉਮਰ ਉਨੱਤੀ ਸਾਲ ਹੈ।
ਉਨੱਤੀ ਸਾਲ ਹੈ। ਇਹ ਰਹਿਣ ਵਾਲਾ ਕਿੱਥੋਂ ਦਾ ਹੈ?
ਇਹ ਜਿਹੜਾ ਅਕਿਊਜ਼ ਜਾਂ ਸੰਤੋਖ ਸਿੰਘ ਦੀ ਗੱਲ ਕਰ ਰਹੇ?
ਜੀ, ਜਿਹੜਾ ਲੜਕੇ ਨੇ ਕਤਲ ਕੀਤਾ, ਮਨਜੀਤ ਕੌਰ ਦਾ ਲੜਕਾ ਜਿਹਨੇ ਕਤਲ ਕੀਤਾ, ਤੁਸੀਂ ਜਿਹਨੂੰ ਅਰੈਸਟ ਕਰ ਚੁੱਕੇ ਹੋ, ਉਹ ਕਿੱਥੋਂ ਰਹਿਣ ਵਾਲਾ ਹੈ?
ਹਾਂਜੀ ਹਾਂਜੀ, ਇਹ ਜਿਹੜਾ ਮਨਦੀਪ ਸਿੰਘ ਹੈ ਇਹ ਮੋਰਾਵਾਲੀ ਦਾ ਰਹਿਣ ਵਾਲਾ,
ਜੀ।
ਉਨੱਤੀ ਸਾਲ ਇਹਦੀ ਉਮਰ ਹੈ।
ਤਾਂ ਇਹ ਫਿਰ ਜਿਹੜੀ ਲੇਡੀ ਹੈ ਇਹ ਵੀ ਮੋਰਾਂਵਾਲੀ ਰਹਿੰਦੀ ਹੈ? ਕੁਝ ਕਹਿ ਰਹੇ ਨੇ ਕਿ ਇਹਨਾਂ ਦਾ ਪਿੰਡ ਹੈ ਜਿਹੜਾ ਪਿਛੋਕੜ ਹੈ ਪਿੱਛੋਂ ਨੂਰਮਹਿਲ ਥਾਣੇ ਨਾਲ ਸੰਬੰਧਿਤ ਬਾਠ ਪਿੰਡ ਹੈ।
ਦੇਖੋ, ਜਿਹੜੀ ਮਨਜੀਤ ਕੌਰ ਸੀਗੀ ਇਹਦੇ ਦੋ ਮੈਰਿਜ ਆਲਰੇਡੀ ਹੋ ਗਏ ਸੀਗੇ, ਇੱਕ ਲਖਵਿੰਦਰ ਸਿੰਘ ਨਾਲ ਤੇ ਦੂਜਾ ਜਿਹੜਾ ਸੈਕਿੰਡ ਮੈਰਿਜ ਕੀਤੀ ਇਹਨੇ ਗੁਲਜ਼ਾਰ ਸਿੰਘ ਨਾਲ।
ਅੱਛਾ ਜੀ।
ਤੇ ਹੁਣ ਜਿਹੜੀ ਥਰਡ ਲਿਵਿੰਗ ਰਿਲੇਸ਼ਨ ਵਿੱਚ ਰਹਿ ਰਹੀ ਸੀਗੀ ਸੰਤੋਖ ਸਿੰਘ ਨਾਲ, ਜਿਹਦੀ ਕਿ ਉਮਰ ਪੈਂਹਠ ਸਾਲ ਸੀਗੀ, ਕੈਨੇਡਾ ਦਾ ਨਿਵਾਸੀ ਸੀਗਾ ਰਹਿਣ ਵਾਲਾ।
ਜੀ, ਜੀ। ਸੋ ਇਹਨੇ ਕੁਝ ਦੱਸਿਆ ਕਿ ਕਲੇਮ ਕੀਤਾ ਕਿ ਇਹਦੇ ਮਰਡਰ ਕਰਨ ਦਾ ਕਾਰਨ ਕੀ ਸੀਗਾ?
ਕਾਰਨ ਇਹਦਾ ਇਹੀ ਸੀਗਾ ਕਿ ਇਹਦੇ ਮਦਰ ਦਾ ਜਿਹੜਾ ਆ ਰਿਲੇਸ਼ਨ ਚੱਲ ਰਿਹਾ ਨਾ ਤੇ ਉਸ ਕਰਕੇ ਇਹਨੇ ਜਿਹੜਾ ਆ ਬਦਨਾਮੀ ਤੋਂ ਜਿਹੜੀ ਇਹਦੀ ਬਦਨਾਮੀ ਹੋ ਰਹੀ ਸੀਗੀ ਬੱਚੇ ਦੀ, ਤੇ ਇਹ ਸਟੈਪ ਉਹਨੇ ਤਾਂ ਲਿਆ।
ਜੀ, ਜੀ, ਇੰਸਪੈਕਟਰ ਸਾਹਿਬ, ਇੱਕ ਜਿਹੜੇ ਉਹਨਾਂ ਨੇ ਕੀ ਦੱਸਿਆ ਕਿ ਇਹਦੇ ਨਾਲ ਕਿੰਨੇ ਹੋਰ ਸਾਥੀ ਸੀਗੇ ਇਸ ਕਤਲ ਨੂੰ ਅੰਜਾਮ ਦੇਣ ਦੇ ਵਿੱਚ, ਜਿੱਥੇ ਉਹਨਾਂ ਦਾ ਇੱਕ ਲੜਕਾ ਸੀਗਾ ਤੇ ਜਿਹੜੇ ਦੋ ਜਾਂ ਤਿੰਨ ਹੋਰ ਵਿਅਕਤੀ ਆ ਉਹ ਇਨਵੈਸਟੀਗੇਸ਼ਨ ਤੁਹਾਡਾ ਹਿੱਸਾ ਆ। ਅਸੀਂ ਉਹ ਮੇਰੇ ਖਿਆਲ ਕਿ ਨਾ ਆਪਾਂ ਗੱਲ ਕਰੀਏ ਕਿਸੇ ਕਿਸਮ ਦੀ ਤੁਹਾਡੇ ਇਨਵੈਸਟੀਗੇਸ਼ਨ ਵਿੱਚ ਢਿੱਲ ਨਾ ਪਵੇ। ਸੋ ਅਸੀਂ ਚਾਹੁੰਦੇ ਕਿ ਬਹੁਤ ਜਲਦੀ ਵਿੱਚ ਇਹ ਗੁੱਥੀ ਸੁਲਝਾਈ ਜਾਵੇ ਅਤੇ ਬਹੁਤ ਜਲਦੀ ਇਹਨਾਂ ਜ਼ਾਲਮ ਲੋਕਾਂ ਨੂੰ ਅਰੈਸਟ ਕੀਤਾ ਜਾਵੇ। ਜੇ ਕਿਸੇ ਕੋਲ ਇਨਫੋਰਮੇਸ਼ਨ ਹੈ ਤਾਂ ਤੁਹਾਡੇ ਨਾਲ ਸੰਪਰਕ ਕੀਤਾ ਜਾਵੇ। ਲੋਕਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ। ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਇਸ ਕੇਸ ਦੇ ਸੰਬੰਧ ਵਿੱਚ, ਜਾਣੀ ਕਿ ਇਹਨਾਂ ਦੇ ਆਪਸ ਵਿੱਚ ਹੀ ਨਜਾਇਜ਼ ਸੰਬੰਧ ਸਨ ਔਰ ਇਹ ਇਸ ਵੇਲੇ ਮਨਜੀਤ ਕੌਰ ਇਹ ਵੀ ਸ਼ਾਦੀਸ਼ੁਦਾ ਸੀ ਜਾਂ ਇਹਦਾ ਹੁਣ ਡਿਵੋਰਸ ਹੋ ਚੁੱਕਾ ਸੀਗਾ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਕਿ ਇਹਦੇ ਦੋ ਮੈਰਿਜ ਹੋਏ ਸੀਗੇ ਤੇ ਜਿਹੜੇ ਕਿ ਦੋਵਾਂ ਨਾਲ ਇਹਦਾ ਡਿਵੋਰਸ ਹੋ ਗਿਆ ਸੀ ਤੇ ਹੁਣ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀਗੀ ਸੰਤੋਖ ਸਿੰਘ ਨਾਲ।
ਸੰਤੋਖ ਸਿੰਘ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿ ਰਹੀ ਸੀ।
ਬਾਕੀ ਸਾਡੀ ਅਜੇ ਤਫਤੀਸ਼ ਜਾਰੀ।
ਇੰਸਪੈਕਟਰ ਸਾਹਿਬ, ਜਿਹੜਾ ਸੰਤੋਖ ਸਿੰਘ ਆ ਇਹ ਸ਼ਾਦੀਸ਼ੁਦਾ ਜਾਂ ਇਹਦਾ ਡਿਵੋਰਸ ਹੋਇਆ ਹੈ?
ਇਹ ਸ਼ਾਦੀਸ਼ੁਦਾ ਸੀਗਾ ਸੰਤੋਖ ਸਿੰਘ।
ਸ਼ਾਦੀਸ਼ੁਦਾ ਹੈ। ਤੇ ਇਹਨਾਂ ਦੇ ਬੱਚਿਆਂ ਬਾਰੇ ਜਾਣਕਾਰੀ ਰੱਖਦੇ ਹੋ ਆਪ ਜੀ?
ਦੇਖੋ ਬਸ ਜੀ, ਇਹ ਸਾਡਾ ਬਾਕੀ ਜਿਹੜਾ ਆ ਤਫਤੀਸ਼ ਦਾ ਪਾਰਟ ਹੈਗਾ, ਮੈਂ ਇੰਨਾ ਜ਼ਿਆਦਾ ਨਹੀਂ ਤੁਹਾਨੂੰ ਬਰੀਫਲੀ ਦੱਸ ਸਕਦਾ।
ਜੀ
ਇਨ ਸ਼ੋਰਟ ਕਿ ਇਹਦੇ ਵਿੱਚ ਅਸੀਂ ਜਿਹੜਾ ਇੱਕ ਅਰੈਸਟ ਕਰ ਲਿਆ।
ਮਿਹਰਬਾਨੀ ਜਿੰਨਾ ਤੁਸੀਂ ਸਮਾਂ ਦਿੱਤਾ, ਜਾਣਕਾਰੀ ਦਿੱਤੀ। ਅੱਛਾ, ਤੁਸੀਂ ਇਸ ਲੜਕੇ ਨੂੰ ਅਰੈਸਟ ਕਰ ਚੁੱਕੇ ਹੋ, ਬਾਕੀ ਨੇ ਤੁਸੀਂ ਭਾਲ ਵਿੱਚ ਹੋ।
ਹਾਂਜੀ,
ਮਿਹਰਬਾਨੀ ਸੇਖੋਂ ਸਾਹਿਬ, ਗੱਲਬਾਤ ਕਰਨ ਦਾ ਬਹੁਤ ਬਹੁਤ ਸ਼ੁਕਰੀਆ।
ਓਕੇ ਜੀ।
ਅਸੀਂ ਆਉਣ ਵਾਲੇ ਦਿਨਾਂ ਵਿੱਚ ਫਿਰ ਗੱਲਬਾਤ ਕਰਾਂਗੇ, ਅਪਡੇਟ ਕਰਾਂਗੇ ਆਪਣੇ ਦਰਸ਼ਕਾਂ ਨੂੰ। ਇਹ ਸੀ ਸਾਡੇ ਸਤਿਕਾਰਯੋਗ ਇੰਸਪੈਕਟਰ ਸਾਹਿਬ ਗਗਨਦੀਪ ਸੇਖੋਂ ਸਾਹਿਬ, ਜਿਨ੍ਹਾਂ ਨੇ ਗੱਲਬਾਤ ਕੀਤੀ ਅਤੇ ਸਾਫ਼ ਸਪਸ਼ਟ ਦੱਸਿਆ ਕਿ ਇਹਨਾਂ ਦਾ ਰਿਲੇਸ਼ਨ ਸੀਗਾ ਅਤੇ ਇਸ ਔਰਤ ਦੀਆਂ ਦੋ ਸ਼ਾਦੀਆਂ ਹੋਈਆਂ ਸੀ, ਤਾਂ ਇਹ ਰਿਲੇਸ਼ਨਸ਼ਿਪ ਦੇ ਵਿੱਚ ਇਹ ਕਤਲ ਜਿਹੜਾ ਦੱਸਿਆ ਜਾਂਦਾ ਹੈ। ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਔਰ ਕੁੱਲ ਮਿਲਾ ਕੇ ਦੇਖ ਲਓ ਕਿ ਬਹੁਤ ਸਾਰੇ ਇਹੋ ਜਿਹੇ ਕੇਸ ਹੋਏ ਨੇ, ਜਰਾ ਬਚ ਕੇ। ਸੋ ਬਹੁਤ ਸਾਰੇ PUNJAB ਲੋਕ ਜਾਂਦੇ ਨੇ ਔਰ ਉੱਥੇ ਬਹੁਤ ਸਾਰੀਆਂ ਔਰਤਾਂ, ਜਿਵੇਂ ਕਿ ਪਿੱਛੇ ਜਿਹੇ ਇੱਕ ਔਰਤ ਅਮਰੀਕਾ ਦੀ ਔਰ ਜਿਸ ਪਝੱਤਰ ਸਾਲ ਦੇ ਬਹੱਤਰ ਸਾਲ ਦੇ ਬਜ਼ੁਰਗ ਇੰਗਲੈਂਡ ਦੇ ਨਾਲ ਅੱਖ ਮਟੱਕਾ ਕਰਦੀ ਸੀ, ਤਾਂ ਦੋਨਾਂ ਦਾ ਹੀ ਉਸ ਨਹੀਂ ਉਹਨੇ ਉਹਦਾ ਕਤਲ ਕਰਾਤਾ ਜਿਹੜੀ ਕਿ ਅਮਰੀਕਾ ਦੀ ਸੀ। ਧੰਨਵਾਦ।